ਪੀਐਸ ਗੇਟ ਹਕੀਮਾਂ ਦਾ ਤੇ ਤਿੰਨ ਸੌ ਦੋ ਦਾ ਮੁਕੱਦਮਾ ਹੈਗਾ ਜੀ। ਇਹਦੇ 'ਚ ਪਹਿਲਾਂ ਅਸੀਂ ਸੱਤ ਦੋਸ਼ ਸੱਤ ਦੋਸ਼ੀ ਗ੍ਰਿਫਤਾਰ ਕਰ ਲਏ ਸੀ: ਸਾਹਿਲਪ੍ਰੀਤ ਸਿੰਘ, ਅਭੀ ਗਿੱਲ, ਸੰਜੂ, ਪਰਮਦੀਪ, ਨਿਖਿਲ, ਰਾਜਕੁਮਾਰ ਤੇ ਯੁਵਰਾਜ। ਤੇ ਇਹਨਾਂ ਤੋਂ ਬਰਾਮਦਗੀ ਕੀਤੀ ਸੀ ਇੱਕ ਪਿਸਟਲ ਬੱਤੀ ਬੋਰ ਤੇ ਦੋ ਰਾਉਂਡ ਅਤੇ ਇੱਕ ਮੋਟਰਸਾਈਕਲ ਸਪਲੈਂਡਰ। ਇਸੀ ਮੁਕੱਦਮੇ 'ਚ ਅਸੀਂ ਅ, ਜਿਹੜਾ ਇੱਕ ਅ, ਮੁੰਡਾ ਰਹਿ ਗਿਆ ਸੀਗਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਉਹ ਹੈਗਾ ਯੁਵਰਾਜ ਸਿੰਘ। ਉਹਦੀ ਉਮਰ ਕਰੀਬ ਬਾਈ ਸਾਲ ਹੈਗੀ ਹੈ ਤੇ ਬਾਰ੍ਹਵੀਂ ਕਲਾਸ ਪੜ੍ਹਿਆ ਤੇ ਡੈਂਟਿੰਗ ਪੇਂਟਿੰਗ ਗੱਡੀਆਂ ਦਾ ਕੰਮ ਕਰਦਾ ਹੈ ਤੇ ਮਜੀਠਾ ਰੋਡ ਦਾ ਰਹਿਣ ਵਾਲਾ ਹੈ ਅ, ਇੱਥੇ ਅੰਮ੍ਰਿਤਸਰ ਦੇ ਵਿੱਚ। ਤੇ ਇਹਨੂੰ ਵੀ ਕੱਲ੍ਹ ਹੀ ਅਸੀਂ ਪੰਜ ਦਸ ਦੋ ਹਜ਼ਾਰ ਚੌਵੀ ਨੂੰ ਅ, ਇਹਨੂੰ ਗ੍ਰਿਫਤਾਰ ਕੀਤਾ ਜੀ। ਤੇ ਇਸ ਤੋਂ ਇਲਾਵਾ ਸੀਆਈਏ ਸਟਾਫ ਇੱਕ ਨੇ ਕੱਲ ਇੰਡੀਆ ਗੇਟ ਲਾਗੇ ਆਪਣਾ ਅ, ਨਾਕਾ ਲਾਇਆ ਸੀ। ਮਿਸਟਰ ਅਮਨਦੀਪ ਸਿੰਘ ਸੀਆਈਏ ਇੰਚਾਰਜ ਨੇ ਖੁਦ ਲਾਇਆ ਸੀ ਤੇ ਆਪਣਾ ਅ, ਇੱਕ ਅ, ਬੰਦਾ ਅ, ਆਪਣਾ ਗ੍ਰਿਫਤਾਰ ਕੀ ਅ, ਦੋ ਦੋ ਜਣੇ ਗ੍ਰਿਫਤਾਰ ਕੀਤੇ, ਅਰਸ਼ਦੀਪ ਸਿੰਘ ਤੇ ਸਾਹਿਬ ਸਿੰਘ। ਇਹਨਾਂ ਦੀ ਉਮਰ ਅ, ਉਮਰ ਕਰੀਬ ਚੌਵੀ ਸਾਲ ਤੋਂ ਸਤਾਈ ਸਾਲ ਦੇ ਵਿੱਚ ਹੈ ਦੋਨਾਂ ਦੀ। ਤੇ ਇਹਨਾਂ ਤੋਂ ਸੌ ਗ੍ਰਾਮ ਹੈਰੋਇਨ, ਨੌ ਲੱਖ ਸੋਲਾਂ ਹਜ਼ਾਰ ਡਰੱਗ ਮਨੀ ਰਿਕਵਰ ਕੀਤੀ ਹੈ ਤੇ ਇੱਕ ਐਕਟਿਵਾ ਸਕੂਟੀ ਅ, ਕਾਬੂ ਕੀਤੀ ਹੈ।
ਸਰ, ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਨਾ?
ਇਹਨਾਂ ਹਾਂਜੀ, ਅਰਸ਼ਦੀਪ ਤੇ ਇੱਕ ਮਾਮਲਾ ਦਰਜ ਹੈ, ਉਹ ਅੰਮ੍ਰਿਤਸਰ ਰੂਰਲ ਵਿੱਚ ਹੈ, ਐਨਡੀਪੀਐਸ ਦਾ ਹੀ ਮਾਮਲਾ ਦਰਜ ਹੈ।
ਕਿੰਨੀ ਕੁ ਅਮਾਉਂਟ ਹੈਰੋਇਨ ਦੀ ਹੈ? ਤੁਸੀਂ ਦੱਸਿਆ ਕਿ ਡਰੱਗ ਮਨੀ ਕਾਫੀ ਤਾਦਾਦ ਦੇ ਵਿੱਚ ਹੈ, ਲੱਗਦਾ ਨਹੀਂ ਕਿ ਮਾਲ ਕਾਫੀ ਮੋਟਾ ਇਹਨਾਂ ਕੋਲ ਹੋਰ ਬਰਾਮਦ ਹੋ ਸਕਦਾ ਹੈ ਡਿਊਰਿੰਗ?
ਉਹ ਹਲੇ ਅਸੀਂ ਪੁੱਛਗਿੱਛ ਤੇ ਹਲੇ ਅ, ਪਤਾ ਚੱਲੇਗਾ। ਹਾਲੇ ਅਸੀਂ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ।
ਸਰ, ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ, ਕਿੱਥੇ ਡਿਲੀਵਰੀ ਦੇਣੀ ਸੀ ਉਹਨਾਂ ਨੇ?
ਇਹ ਹਾਲੇ ਟੂ ਅਰਲੀ ਟੂ ਸੇ। ਅਸੀਂ ਤਾਂ ਹਾਲੇ ਕੱਲ੍ਹ ਹੀ ਫੜਿਆ ਤੇ ਹਾਲੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਪੁੱਛਗਿੱਛ ਕਰਾਂਗੇ।
ਨੌ ਲੱਖ ਕਿੱਥੋਂ ਆਇਆ ਸੀ ਇਹਨਾਂ ਕੋਲ ਸਾਰਾ?
ਉਹ ਹਾਲੇ ਅਸੀਂ, ਇਹ ਤਾਂ ਡਰੱਗ ਮਨੀ ਹੈ ਜੀ, ਇਹ ਡਰੱਗ ਦਾ ਕੰਮ ਕਰਦੇ ਆ।
ਕਿੱਥੇ ਵੇਚਣੀ ਸੀ, ਕੁਝ ਕਰਨੀ ਸੀ ਕੁਝ?
ਬਿਲਕੁਲ, ਖਰੀਦਣ ਵੇਚਣ ਦਾ ਹੀ ਕੰਮ ਕਰਦੇ ਆ ਜੀ।
ਸਰ, ਪਤਾ ਲੱਗਾ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਡਰੱਗ ਵਗੈਰਾ ਲਿਆਉਂਦੇ ਕਿੱਥੋਂ ਸੀ, ਇਹ ਕੋਈ ਪਤਾ ਲੱਗਿਆ ਇਹਨਾਂ ਨੂੰ?
ਟੂ ਅਰਲੀ ਟੂ ਸੇ, ਹਾਲੇ ਤਾਂ ਅਸੀਂ ਫੜੇ ਹੀ ਹੈ ਜੀ, ਹਾਲੇ ਤਾਂ ਫੜੇ ਹੀ ਹੈ। ਤੇ ਇੱਥੇ ਇੱਕ ਮੁਕੱਦਮਾ ਪਹਿਲਾਂ ਵੀ ਅੰਮ੍ਰਿਤਸਰ ਰੂਰਲ ਵਿੱਚ ਦਰਜ ਹੈ ਤੇ ਅਸੀਂ ਉਹ ਵੀ ਐਕਸਪਲੋਰ ਕਰਾਂਗੇ।
ਐਨਡੀਪੀਐਸ ਦੇ ਹੀ ਹੋਊ ਮੁਕੱਦਮਾ?
ਐਨਡੀਪੀਐਸ ਦਾ ਜੀ, ਸੌ ਗ੍ਰਾਮ ਹੀਰੋਇਨ ਦਾ।
ਕਾਫੀ ਵੱਡੀ ਕੁਆਂਟੀਟੀ ਹੈ ਅਗਰ ਪੈਸੇ ਦੀ ਗੱਲ ਕੀਤੀ ਜਾਵੇ।
ਪੈਸੇ ਦੀ ਅਹ, ਕਾਫੀ ਵੱਡੀ ਰਕਮ ਹੈ ਜੀ।
ਕੋਈ ਹਥਿਆਰ ਵਗੈਰਾ ਮੌਕੇ ਤੋਂ, ਕੋਈ ਵੈਪਨ?
ਨਹੀਂ, ਹਾਲੇ ਕੁਝ ਨਹੀਂ।
ਕੋਈ ਇਹਨਾਂ ਦੇ ਹੋਰ ਵੀ ਲਿੰਕੇਜ ਨੇ, ਕਿਉਂਕਿ ਅੱਗੇ ਵੱਡੀ
ਉਹ ਹਾਲੇ ਅਸੀਂ ਐਕਸਪਲੋਰ ਕਰਾਂਗੇ ਜੀ ਹੋਰ ਵੀ ਲਿੰਕੇਜ।
ਹੋਰ ਕੋਈ ਲੋਕ ਨੇ ਇਹਦੇ ਨਾਲ ਸ਼ਾਮਲ?
ਇਹ ਤਾਂ ਹਾਲੇ ਦੋ ਜਣੇ ਹੈਗੇ ਜੀ।